ਹਾਂਜੀ, ਕੀ ਹਾਲ ਚਾਲ ਨੇ ਕਿਸਾਨ ਵੀਰੋ? ਤੇ ਆਪਾਂ ਨੂੰ ਬੜੇ ਵੀਰਾਂ ਦੇ ਮੰਨ ਕੇ ਚਲੋ ਕਮੈਂਟ ਮੈਸੇਜ ਆਈ ਜਾਂਦੇ ਨੇ ਬਈ ਮੂੰਗੀ ਬਾਣ ਚੋਂ ਕਿੰਨੇ ਰੁਪਈਆਂ ਦੀ ਹੋ ਗਈ। ਸੋ ਅੱਜ ਆਪਾਂ ਤੁਹਾਨੂੰ ਇਹ ਦੱਸਦੇ ਆਂ, ਜਿਹੜੀ ਆਪਣੀ ਮੂੰਗੀ ਹੈ ਵੀਰੇ, ਉਹ ਆਪਾਂ ਤੁਸੀਂ ਐ ਮੰਨ ਲਓ ਵੀ ਐਵਰੇਜ ਤਾਂ ਆਪਣਾ ਛੇ ਦੀ, ਪਰ ਆਪਾਂ ਪੰਜ ਕੁਇੰਟਲ ਤੇ ਲਾ ਲਓ, ਕੋਈ ਚੰਗਾ ਮਾੜਾ ਬਾਣ ਰਹਿ ਜਾਂਦਾ ਨਾ, ਵਧੀਆ ਬਾਣ ਦੇ ਵਿੱਚ ਆਪਣੀ ਛੇ ਕੁਇੰਟਲ ਹੋਈ ਆ। ਜਿਹੜਾ ਕੋਈ ਮਾੜਾ ਮੂੜਾ ਸੀਗਾ ਲਾ ਲਓ, ਕੁਛ ਖੇਤ ਆਪਣਾ ਹੈਗਾਗਾ, ਪੰਜ ਕੁਇੰਟਲ ਦੀ ਐਵਰੇਜ ਵੀਰੇ, ਠੀਕ ਹੈ। ਤੇ ਦੂਜਾ ਰੇਟ ਲੱਗੀ ਸੀ ਆਪਣੀ ਇਕਾਹਠ ਸੌ ਪੱਚੀ ਰੁਪਈਏ, ਠੀਕ ਹੈ। ਤੇ ਤੁਸੀਂ ਜੋੜ ਲਓ ਆਪਣੇ ਸਮਥਿੰਗ ਤੀਹ ਕੁ ਹਜ਼ਾਰ ਰੁਪਏ ਵੀਰੇ ਕਿੱਲਾ ਹੋ ਗਈ ਮੂੰਗੀ, ਤੀਹ ਹਜ਼ਾਰ ਰੁਪਏ ਦੀ ਕਿੱਲੇ ਦੀ ਆਪਣੀ ਮੂੰਗੀ ਹੋ ਗਈ ਵੀਰੇ, ਠੀਕ ਹੈ। ਤੇ ਜੇ ਰੇਟ ਹੋਰ ਇਦੂ ਵਧੀਆ ਹੁੰਦਾ ਤਾਂ ਟੱਪਦੀ, ਠੀਕ ਹੈ, ਪਰ ਜਿਹੜਾ ਰੇਟ ਸੀਗੇ ਉਹ ਸੱਤ ਹਜ਼ਾਰ ਦੇ ਸੀਗੇ, ਐਤਕੀ ਉਹ ਰੇਟ ਨਹੀਂ ਮਿਲੇ। ਤੇ ਝਾੜ ਵੀ ਵਧੀਆ ਰਿਹਾ, ਠੀਕ ਹੈ। ਜੇ ਹਿਸਾਬ ਨਾਲ ਮੌਸਮ ਸੀਗਾ, ਥੋੜਾ ਜਿਹਾ ਐਤਕੀ ਮੂੰਗੀਆਂ ਖਰਾਬ ਹੋ ਗਈਆਂ ਸੀਗੀਆਂ, ਤਾਂ ਕਰਕੇ ਥੋੜੀ ਦਿੱਕਤ ਪੈ ਗਈ, ਤੇ ਨਹੀਂ ਤਾਂ ਆਪਣੀ ਮੂੰਗੀ ਹੋਰ ਥੋੜਾ ਰੇਟ ਜ਼ਿਆਦਾ ਲੱਗਣੀ ਸੀਗੀ, ਠੀਕ ਹੈ। ਤੇ ਮੀਂਹ ਦੇ ਕਾਰਨ ਆਪਣੀ ਜਿਹੜੀ ਮੂੰਗੀ ਆ ਉਹ ਖਰਾਬ ਜ਼ਰੂਰ ਹੋ ਗਈ ਸੀਗੀ, ਵਿੱਚ ਜਿਹੜੇ ਦਾਣੇ ਆ ਨਾ ਉਹ ਡਿਸਕਲਰ ਹੋਣ ਲੱਗ ਗਏ ਸੀਗੇ, ਕੋਈ ਜਦੋਂ ਬਾਰਿਸ਼ ਪੈਂਦੀ ਰਹੀ ਪੈਂਦੀ ਰਹੀ ਨਾ, ਉਹਦੇ ਨਾਲ ਖਰਾਬ ਹੋ ਗਈ। ਤੇ ਦੂਜਾ ਆਪਾਂ ਤੁਹਾਨੂੰ ਹੁਣ ਬੀਜ ਬਾਰੇ ਵੀ ਦੱਸਾਂਗੇ ਅੱਗੇ ਕਿਹੜੇ ਕਿਹੜੇ ਬੀਜ ਨੇ ਹਨਾ, ਕਿਹੜਾ ਵੀ ਵਧੀਆ ਰਿਹਾ, ਉਹ ਵੀਡੀਓ ਤੁਹਾਨੂੰ ਨੈਕਸਟ ਵੀਡੀਓ ਪਾਵਾਂਗੇ। ਤੇ ਜੇ ਆਹ ਵੀਡੀਓ ਆਪਣੀ ਚੰਗੀ ਲੱਗੀ ਤਾਂ ਵੀਰੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।